Ajit Web TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਦੀਸ਼ ਸਿੰਘ ਕੰਬੋਜ ਤੇ ਮੇਰੇ ਨਾਲ ਨੇ ਮੇਰੇ ਸਾਥੀ ਗੁਰਇਕਬਾਲ ਸਿੰਘ ਖਾਲਸਾ। ਅਸੀਂ ਮੌਜੂਦ ਹਾਂ ਇਸ ਟਾਈਮ ਪਾਤੜਾਂ ਦੇ ਸੰਗਰੂਰ ਪਟਿਆਲਾ ਚੌਂਕ ਵਿਖੇ। ਇੱਥੇ ਅੱਜ ਇੱਕ ਸੜਕ ਸੁਰੱਖਿਆ ਵਿਭਾਗ ਵੱਲੋਂ ਇੱਕ ਜਿੰਨੇ ਵੀ ਮੋਟਰਸਾਈਕਲ ਚਾਲਕ ਨੇ, ਉਹਨਾਂ ਨੂੰ ਜਿਹੜੇ ਬਿਨਾਂ ਹੈਲਮਟ ਤੋਂ ਚੱਲਦੇ ਨੇ, ਉਹਨਾਂ ਨੂੰ ਹੈਲਮਟ ਫ੍ਰੀ ਦੇ ਕੇ ਹੈਲਮਟ ਸਿਰ ਤੇ ਪਾਉਣ ਲਈ ਇੱਕ ਸੰਦੇਸ਼ ਦਿੱਤਾ ਜਾ ਰਿਹਾ। ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ ਇਹਦੀਆਂ ਅਤੇ ਨਾਲ ਹੀ ਗੱਲ ਕਰਾਂਗੇ ਅਧਿਕਾਰੀਆਂ ਨਾਲ ਵੀ ਇਹ ਸੜਕ ਜਿਹੜੇ ਨੇ ਹੈਲਮਟ ਕਿਉਂ ਵੰਡੇ ਜਾ ਰਹੇ ਨੇ। ਕੀ ਨਾਂ ਹੈ ਤੁਹਾਡਾ, ਕਿ ਪਹਿਲਾਂ ਹੈਲਮਟ ਕਿਉਂ ਨਹੀਂ ਪਾਇਆ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ, ਪਿੰਡ ਦਗਾਲ। ਤੇ ਹੈਲਮਟ ਪਹਿਲਾਂ ਵੀ काम करते हैं नज़दीक, इसीलिए डाला नहीं है सुबह सुबह। अभी डाले करेंगे सुबह के जल्दी।
ਲੋਕਾਂ ਕੀ ਕਹਿਣਾ ਚਾਹੁੰਦੇ ਸਭ ਤੋਂ ਜਿਹੜੇ?
ਲੋਕਾਂ ਨੂੰ ਚਾਹੁੰਦੇ ਆ ਵੀ ਲੈਣਾ ਚਾਹੀਦਾ ਹੈਲਮਟ ਸਾਰਿਆਂ ਨੂੰ, ਸੇਫਟੀ ਵਾਸਤੇ ਵਧੀਆ ਜੀ।
ਮੇਰਾ ਨਾਮ ਕਾਂਸਟੇਬਲ ਨਰਿੰਦਰ ਸਿੰਘ ਤੇ ਭਾਰਤ ਸਰਕਾਰ ਦੁਆਰਾ ਜਿਹੜਾ ਸੜਕੀ ਆਵਾਜਾਈ ਤੇ ਰਾਜਮਾਰਗ ਵਿਭਾਗ ਹੈਗਾ, ਉਹਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਜਿਹੜਾ ਜਨਵਰੀ ਦਾ ਮਹੀਨਾ ਹੈਗਾ, ਉਹਨੂੰ ਆਪਾਂ ਰੋਡ ਸੇਫਟੀ ਦੇ ਮਹੀਨੇ ਤੌਰ ਤੇ ਮਨਾਈਏ। ਸਾਡੀਆਂ ਗੱਡੀਆਂ ਐਸਐਸਐਫ ਦੀਆਂ ਲਗਾਤਾਰ ਸੜਕਾਂ ਤੇ 24 ਘੰਟੇ ਹਾਜ਼ਰ ਰਹਿੰਦੀਆਂ ਨੇਗੀਆਂ ਤੇ ਅਸੀਂ ਇੱਕ ਉਪਰਾਲਾ ਕੀਤਾ ਹੈਗਾ ਕਿ ਲੋਕਾਂ ਨੂੰ ਜਾਗਰੂਕਤਾ ਫੈਲਾਈਏ, ਮਤਲਬ ਕਿ ਨਾਲ ਨਾਲ ਰੋਡ ਸੇਫਟੀ ਦੇ, ਕਿ ਜਿਹੜੀ ਆਪਾਂ ਲਗਾਤਾਰ ਵਹੀਕਲਾਂ ਦੇ ਉੱਤੇ ਨੌਜਵਾਨ ਨੇਗੇ, ਕੁਝ ਗਰੀਬ ਨੇ ਜਾਂ ਕੁਝ ਲੋਕਾਂ ਨੂੰ ਜਾਗਰੂਕਤਾ ਘੱਟ ਹੈਗੀ, ਉਹਦੇ ਕਰਕੇ ਉਹ ਬਿਨਾਂ ਹੈਲਮਟਾਂ ਤੋਂ ਬਾਹਰ ਨਿਕਲਦੇ ਨੇ। ਬਹੁਤ ਸਾਰੀਆਂ ਮੌਤਾਂ ਨੇ ਜਿਹੜੀਆਂ ਲਗਾਤਾਰ ਇਸੇ ਕਾਰਨ ਹੁੰਦੀਆਂ ਨੇਗੀਆਂ ਕਿ ਲੋਕਾਂ ਦੇ ਜਦੋਂ ਐਕਸੀਡੈਂਟ ਹੁੰਦਾ ਤਾਂ ਸਿਰਾਂ ਤੇ ਸੱਟ ਲੱਗਦੀ ਹੈਗੀ। ਉਹਨੂੰ ਮੁੱਖ ਰੱਖਦੇ ਹੋਏ ਅਸੀਂ ਕੋਸ਼ਿਸ਼ ਕੀਤੀ ਹੈ ਕਿ 15 ਕੁ ਦੇ ਕਰੀਬ ਅੱਜ ਅਸੀਂ ਹੈਲਮਟ ਲਿਆਂਦੇ ਨੇਗੇ, ਜਿਹੜੇ ਕਿ ਲੋਕਾਂ ਨੂੰ ਵੰਡੇ ਨੇ ਤੇ ਨਾਲ ਸਮਝਾਇਆ ਹੈਗਾ ਕਿ ਇਹਨਾਂ ਦੀ ਇੰਪੋਰਟੈਂਸ ਹੈ ਜਿਹੜੀ ਉਹ ਕਿੰਨੀ ਜ਼ਰੂਰੀ ਹੈ।
ਹੋਰ ਜਿਹੜੇ ਸੜਕ ਸੁਰੱਖਿਆ ਦੇ ਅਧੀਨ ਕਿੰਨੇ ਕੁ ਤੁਸੀਂ ਹੁਣ ਤੱਕ ਜਿਹੜੀਆਂ ਦੁਰਘਟਨਾਵਾਂ ਹੋਈਆਂ ਨੇ, ਕੀ ਕੀ ਜਿਹੜੇ ਸੁਰੱਖਿਆ ਪ੍ਰਬੰਧ ਕੀਤੇ ਨੇ?
ਅਸੀਂ ਤਕਰੀਬਨ 1 ਫਰਵਰੀ ਤੋਂ 2024 ਤੋਂ ਲੈ ਕੇ ਜਿਹੜੀ ਸੀਐਮ ਮਾਨ ਦੇ ਵੱਲੋਂ ਇਹ ਲਾਂਚ ਕੀਤੀ ਗਈ ਸੀਗੀ ਐਸਐਸਐਫ, ਸੜਕਾਂ ਤੇ ਗੱਡੀਆਂ ਜਿਹੜੀਆਂ ਆਈਆਂ ਸੀਗੀਆਂ ਐਸਐਸਐਫ ਦੀਆਂ, ਤੇ 10,000 ਤੋਂ ਉੱਪਰ ਜਿਹੜੇ ਮਰੀਜ਼ ਨੇਗੇ, 10,000 ਤਕਰੀਬਨ 396 ਦੇ ਕਰੀਬ ਨੇ, ਜਿਨ੍ਹਾਂ ਨੂੰ ਅਸੀਂ ਹਸਪਤਾਲ ਤੱਕ ਪਹੁੰਚਾਇਆ ਹੈਗਾ ਸਾਡੇ ਗੱਡੀਆਂ ਦੁਆਰਾ ਪੰਜਾਬ ਦੇ ਵਿੱਚ। ਤੇ 9500 ਦੇ ਕਰੀਬ ਉਹ ਵਿਅਕਤੀ ਨੇਗੇ ਜਿਹੜੇ ਤਕਰੀਬਨ ਮੁੱਢਲੀ ਸਹਾਇਤਾ ਮੌਕੇ ਤੇ ਦੇ ਕੇ ਮਤਲਬ ਕਿ ਠੀਕ ਠਾਕ ਸੀਗੇ, ਥੋੜ੍ਹੀ ਬਹੁਤੀ ਸੱਟਾਂ ਲੱਗੀਆਂ ਸੀਗੀਆਂ। 144 ਦੇ ਕਰੀਬ ਸਾਡੇ ਵਹੀਕਲ ਨੇ ਜਿਹੜੇ ਲਗਾਤਾਰ ਰੋਡਾਂ ਦੇ ਉੱਤੇ ਹਾਜ਼ਰ ਰਹਿੰਦੇ ਨੇਗੇ। ਤੇ ਸਾਡੀ ਪਟਿਆਲਾ ਰੇਂਜ ਦੇ ਦੁਆਰਾ ਤਕਰੀਬਨ 8,53,000 ਨੀਅਰ ਅਬਾਊਟ ਜਿਹੜੀ ਰਕਮ ਹੈਗੀ, ਉਹ ਉਹਦੇ ਐਕਸੀਡੈਂਟ ਵਾਲੀ ਜਗ੍ਹਾ ਤੋਂ ਸਾਨੂੰ ਜਿਹੜੀ ਗੱਡੀਆਂ ਦੇ ਵਿੱਚੋਂ ਜਾਂ ਵਹੀਕਲਾਂ ਚੋਂ ਮਿਲੀ ਸੀਗੀ ਤੇ ਉਹਨਾਂ ਦੇ ਜਿਹੜੇ ਵਾਰਸ ਸੀਗੇ ਐਕਸੀਡੈਂਟ ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਸਪੁਰਦ ਕੀਤੀ ਅਸੀਂ।
ਕੀ ਕਹਿਣਾ ਚਾਹੋਗੇ ਸੇਫਟੀ ਵਾਸਤੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਸੇਫਟੀ ਲੋਕਾਂ ਨੂੰ ਇਹੀ ਅਪੀਲ ਹੈ ਜੀ ਕਿ ਜਿਹੜੇ ਆਪਾਂ ਅਣਗਹਿਲੀਆਂ ਕਰ ਜਾਂਦੇ ਹਾਂ, ਕਈ ਵਾਰ ਉਹ ਜਾਨਲੇਵਾ ਹੋ ਜਾਂਦੀਆਂ ਨੇਗੀਆਂ ਤੇ ਸਾਡੀ ਕੋਸ਼ਿਸ਼ ਇਹੀ ਰਹਿਣੀ ਚਾਹੀਦੀ ਹੈ ਕਿ ਅਸੀਂ ਕਿਸੇ ਵੀ ਤਰੀਕੇ ਦਾ ਕੋਈ ਅਣਗਹਿਲੀ ਹੈਗੀ ਜਿਹੜੀ ਉਹ ਨਾ ਅਪਣਾਈਏ ਤੇ ਵੱਧ ਤੋਂ ਵੱਧ ਲੋਕਾਂ ਨੂੰ ਵੀ ਜਾਗਰੂਕ ਕਰੀਏ ਤੇ ਆਪ ਵੀ ਜਾਗਰੂਕ ਹੋਈਏ ਕਿ ਜ਼ਿੰਦਗੀ ਕਿੰਨੀ ਇੰਪੋਰਟੈਂਟ ਹੈਗੀ।
ਭਾਰਤ ਸਰਕਾਰ ਵੱਲੋਂ ਮੁਹਿੰਮ ਚਲਾਈ, ਪੂਰਾ ਜਨਵਰੀ ਮਹੀਨੇ ਪੂਰੇ ਲਾਸਟ ਤੱਕ ਅਸੀਂ ਇਹ ਸੇਵਾ ਕਰਨੀ ਲੋਕਾਂ ਦੀ ਵੀ ਹੈਲਮਟ ਵੰਡਦੇ ਕਿਤੇ ਕੁਛ ਟ੍ਰੈਫਿਕ ਬਾਰੇ ਤੇ ਦੱਸਣ ਬਾਰੇ।
ਰੋਡ ਤੇ ਕਈ ਲੋਕ ਕੀ ਹੈ, ਸਪੀਡ ਨਾਲ ਗੱਡੀਆਂ ਚਲਾਉਂਦੇ ਆ, ਵੀ ਅਸੀਂ ਇਹਨਾਂ ਨੂੰ ਕੋਈ ਵੀ ਹੌਲੀ ਚਲੋ, ਧੁੰਦ ਪੈਂਦੀ ਹੈ, ਮੌਸਮ ਖਰਾਬ ਕਰਕੇ। ਠੀਕ ਹੈ ਜੀ।
ਜਿਵੇਂ ਹੁਣ ਸੜਕ ਸੁਰੱਖਿਆ ਰਹੀ ਦਾ ਤੁਹਾਡੀ ਟੀਮ ਕੰਮ ਕਰਦੀ ਹੈ।
ਸੜਕ ਸੁਰੱਖਿਆ ਵੀ ਮੈਂ ਰੇਂਜ ਇੰਚਾਰਜ ਸੁਰੱਖਿਆ ਦਾ ਜੀ। ਤੇ ਸੜਕ ਸੁਰੱਖਿਆ ਬਾਰੇ ਅਸੀਂ ਮੈਂ ਦੱਸਦਾ ਵੀ ਲੋਕਾਂ ਨੂੰ ਜਿੱਥੇ ਸਾਡੀ ਗੱਡੀਆਂ ਖੜੀਆਂ, ਹੈਲਮਟ ਐਕਸੀਡੈਂਟ ਹੁੰਦੇ ਆ, ਉੱਥੇ ਉਹਨਾਂ ਨੂੰ ਪੂਰਾ ਪ੍ਰੋਪਰ ਸਟੇਟਮੈਂਟ ਦਿੰਦੇ ਆ, ਮਤਲਬ ਮੈਡੀਕਲ ਹੈ, ਸਾਰਾ ਕੁਝ ਉਹ ਕਰਦੇ ਆ, ਉਹਨਾਂ ਨੂੰ ਦਵਾਈਆਂ ਦੇ ਦਿੰਦੇ ਆ।
ਜਿਸ ਤਰ੍ਹਾਂ ਸੜਕ ਸੁਰੱਖਿਆ ਦਾ ਦੁਰਘਟਨਾ ਹੁੰਦੀ ਹੈ ਤਾਂ ਉਹਦਾ ਕਾਰਨ ਜ਼ਿਆਦਾ ਕੀ ਰਹਿੰਦੇ ਨੇ?
ਜ਼ਿਆਦਾ ਇੱਕ ਦੋ ਸਪੀਡ, ਮਤਲਬ ਗੱਡੀਆਂ ਦੀ ਸਪੀਡ ਜ਼ਿਆਦਾ ਹੁੰਦੀ ਹੈ ਜੀ। ਇੱਕ ਧੁੰਦ ਕਾਰਨ ਵੀ ਹੁੰਦਾ ਵੀ ਧੁੰਦ 'ਚ ਪਤਾ ਲੱਗਦਾ ਗੱਡੀਆਂ ਦਾ। ਠੀਕ ਹੈ ਜੀ।
ਤੋਂ Ajit Web TV ਲਈ ਪਾਤੜਾਂ ਤੋਂ ਜਗਦੀਸ਼ ਸਿੰਘ ਕੰਬੋਜ।